ਵੜਿੰਗ ਸਾਹਿਬ ਜਿਵੇਂ ਬੱਚੇ ਜ਼ਿੱਦ ਕਰਦੇ ਨੇ ਫਰਸ਼ ਤੇ ਲੇਟਣ ਦਾ, ਮੈਨੂੰ ਵੀ ਸਮਾਂ, ਮੈਨੂੰ ਵੀ ਸਮਾਂ। ਹੁਣ ਸਮਾਂ ਜਿੰਨਾ ਹੈਗਾ ਓਨਾ ਹੀ ਮਿਲਣਾ ਹੈ।
ਇਹਨਾਂ ਨੇ ਦੇਖੋ 10 ਮਿੰਟ ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, 15 ਮਿੰਟ ਲਈ ਜਿਹੜਾ ਸੈਸ਼ਨ ਆ ਉਹ ਐਡਜਰਨ ਕਰਤਾ ਤੇ 25 ਮਿੰਟ ਜਿਹੜੇ ਆ ਸਪੀਕਰ ਸਾਹਿਬ ਨੇ ਇਸ ਤਰ੍ਹਾਂ ਖਰਾਬ ਕਰਤੇ, ਪਰ 25 ਮਿੰਟ ਵਿਰੋਧੀ ਧਿਰ ਨੂੰ ਦੇਣੇ ਉਹ ਜ਼ਰੂਰੀ ਨਹੀਂ ਸਮਝੇ।
ਵਿਧਾਨ ਸਭਾ ਦੇ ਵਿੱਚ ਬੋਲਣ ਦਾ ਵਕਤ ਨਹੀਂ ਮਿਲ ਰਿਹਾ, ਇਹ ਇਲਜ਼ਾਮ ਵਿਰੋਧੀ ਧਿਰ ਲਗਾ ਰਹੀ ਹੈ ਤੇ ਸੱਤਾ ਧਿਰ ਆਪਣਾ ਤਰਕ ਦੇ ਰਹੀ ਹੈ। ਪਰ ਜਦੋਂ ਤੋਂ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋਇਆ, ਪੰਜਾਬੀਆਂ ਨੇ ਕੰਮ ਦੀ ਗੱਲ ਤਾਂ ਘੱਟ ਹੀ ਸੁਣੀ ਹੈ ਤੇ ਲੀਡਰਾਂ ਦਾ ਹੰਗਾਮਾ ਵੱਧ ਵੇਖਿਆ। ਇੱਕ ਵੀ ਦਿਨ ਅਜਿਹਾ ਨਹੀਂ ਗਿਆ ਜਿਸ ਦਿਨ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਸਦਨ ਦੇ ਵਿੱਚ ਹੰਗਾਮਾ ਨਾ ਕੀਤਾ ਹੋਵੇ। ਇਲਜ਼ਾਮ ਤਰਾਸ਼ੀਆਂ ਦਾ ਦੌਰ ਸਿਖਰ ਤੇ ਹੈ।
ਕਿ ਕੱਲ ਜਦੋਂ ਐਲਓਪੀ ਲੀਡਰ ਸਾਹਿਬ ਬੋਲਣ ਲੱਗੇ, ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਟਾਈਮ ਦੇ ਦਿਓ, ਸਾਡੇ ਜਿਹੜੇ ਵੀ ਕਾਂਗਰਸੀ ਐਮਐਲਏ ਸਾਹਿਬਾਨ ਨੇ ਬੋਲਣਾ ਹੈ, ਉਹਨਾਂ ਦਾ ਸਮਾਂ ਮੈਨੂੰ ਦੇ ਦਿਓ। ਉਹਨਾਂ ਨੂੰ ਸਮਾਂ ਉਹਨਾਂ ਦਾ ਦੇਤਾ, ਸੋ ਉਹਨਾਂ ਆਪਦਾ ਸਮਾਂ ਵੀ ਲੈ ਗਏ। ਫਿਰ ਵੜਿੰਗ ਸਾਹਿਬ ਜਿਵੇਂ ਬੱਚੇ ਜ਼ਿੱਦ ਕਰਦੇ ਨੇ ਫਰਸ਼ ਤੇ ਲੇਟਣ ਦਾ, ਮੈਨੂੰ ਵੀ ਸਮਾਂ, ਮੈਨੂੰ ਵੀ ਸਮਾਂ। ਹੁਣ ਸਮਾਂ ਜਿੰਨਾ ਹੈਗਾ ਓਨਾ ਹੀ ਮਿਲਣਾ ਹੈ। ਇਹ ਬੱਚਿਆਂ ਲਈ ਜਿੱਦ ਨਹੀਂ ਕਰਨੀ ਚਾਹੀਦੀ। ਇਹ ਵਿਧਾਨ ਸਭਾ, ਵਿਧਾਨ ਸਭਾ ਦੇ ਅੰਦਰ ਕਾਇਦਾ ਕਾਨੂੰਨ ਹੁੰਦਾ, ਕਾਇਦੇ ਕਾਨੂੰਨ ਦੇ ਤਹਿਤ ਸਮਾਂ ਮਿਲਦਾ ਹੈ। ਕੋਈ ਇਹ ਥੋੜੀ ਆ ਵੀ ਜਿੱਦ ਕਰਨ ਲੱਗ ਗਿਆ ਕੋਈ ਮੈਨੂੰ ਸਮਾਂ ਦੇ ਦਿਓ, ਮੈਂ ਇਦਾਂ ਨਹੀਂ ਹੋਇਆ ਕਰਦਾ। ਸੋ ਜੋ ਸਪੀਕਰ ਸਾਹਿਬ ਦਾ ਕਿਸੇ ਨਾਲ ਪੱਖਪਾਤ ਨਹੀਂ, ਬਿਲਕੁਲ ਜਿਹਦਾ ਜਿੰਨਾ ਸਮਾਂ ਬਣਦਾ ਉਹਨੂੰ ਉਸੇ ਹਿਸਾਬ ਨਾਲ ਪਹਿਲਾਂ ਕਹਿੰਦੇ ਨੇ ਕਿ ਤੁਹਾਡਾ ਇੰਨਾ ਸਮਾਂ, ਇੰਨਾ ਸਮਾਂ, ਹੋਰ ਸਾਤੋਂ ਕੀ ਭਾਲਦੇ ਨੇ।
ਲੰਚ ਬ੍ਰੇਕ ਤੋਂ ਬਾਅਦ ਆਏ ਆ ਤੇ ਜਦੋਂ ਵੜਿੰਗ ਸਾਹਿਬ ਬੋਲ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ 5 ਮਿੰਟ ਹੋਏ ਤਾਂ ਕਹਿੰਦੇ ਸਮ ਅਪ ਕਰੋ ਕਿਉਂਕਿ ਤੁਹਾਡਾ ਸਮਾਂ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਵੜਿੰਗ ਸਾਹਿਬ ਨੇ ਸਮਾਂ ਮੰਗਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਦੇਖੋ 10 ਮਿੰਟ ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, 15 ਮਿੰਟ ਲਈ ਜਿਹੜਾ ਸੈਸ਼ਨ ਆ ਉਹ ਐਡਜਰਨ ਕਰਤਾ ਤੇ 25 ਮਿੰਟ ਜਿਹੜੇ ਆ ਸਪੀਕਰ ਸਾਹਿਬ ਨੇ ਇਸ ਤਰ੍ਹਾਂ ਖਰਾਬ ਕਰਤੇ, ਪਰ 25 ਮਿੰਟ ਵਿਰੋਧੀ ਧਿਰ ਨੂੰ ਦੇਣੇ ਉਹ ਜ਼ਰੂਰੀ ਨਹੀਂ ਸਮਝੇ। ਔਰ ਸੋ ਜੋ ਕੱਲ ਜੋ ਵੀ ਅਟੈਕ ਹੋਇਆ ਵੜਿੰਗ ਸਾਹਿਬ ਤੇ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ, ਨਹੀਂ ਹੋਣਾ ਚਾਹੀਦਾ ਸੀ। ਸਾਨੂੰ ਜਿਹੜੀ ਬਹਿਸ ਦੇ ਵਿੱਚ ਪੂਰੀ ਆਜ਼ਾਦੀ ਉਹ ਮਿਲਣੀ ਚਾਹੀਦੀ ਸੀ। ਜਿਸ ਤਰ੍ਹਾਂ ਤੁਸੀਂ ਜੰਦਿਆਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਇਹ ਜਿਹੜੇ ਜੰਦੇ ਆ ਉਹ ਸਾਨੂੰ ਨਹੀਂ, ਜੰਦੇ ਇਹਨਾਂ ਨੂੰ ਲੱਗਣੇ ਚਾਹੀਦੇ ਆ, ਜੰਦੇ ਇਹਨਾਂ ਨੂੰ ਲਾਉਣ ਦੀ ਜ਼ਰੂਰਤ ਹੈ ਕਿਉਂਕਿ ਸਾਨੂੰ ਤਾਂ ਇਹ ਬਾਹਰ ਕੱਢ ਕੇ ਰਾਜੀ ਹੈ। ਜੇ ਇਹਨਾਂ ਨੇ ਬਜਟ ਦੇ ਵਿੱਚ ਬਹਿਸ ਕਰਵਾਉਣੀ ਹੁੰਦੀ ਤੇ ਸਾਨੂੰ ਅੰਦਰ ਬਿਠਾਉਣਾ ਚਾਹੀਦਾ ਸੀ।